ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਫਿਰੋਜ਼ਪੁਰ ਤੋਂ ਕੀ ਲੱਗਦਾ ਕਿਹੜਾ ਕੈਂਡੀਡੇਟ ਹੈ ਜਿਹੜਾ ਬਾਜੀ ਮਾਰ ਸਕਦਾ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਬਿਲਕੁਲ।
ਸ਼ੋਰ ਆ ਵੀ ਆਮ ਆਦਮੀ ਪਾਰਟੀ ਆਊਗੀ?
ਸ਼ੋਰ ਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਜੋ ਕਿ ਸਾਡੇ ਇਲਾਕੇ ਦੇ ਵਿੱਚ ਰਜਨੀਸ਼ ਦਹੀਆ ਜੀ ਜੋ ਹੈਗੇ ਆ, ਬਹੁਤ ਵਧੀਆ ਉਹਨਾਂ ਦਾ ਕੰਮਕਾਰ ਆ। ਜੋ ਵੀ ਆ, ਸਾਡੀ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ।
ਭਾਜੀ, ਲੋਕ ਸਭਾ ਦੀਆਂ ਵੋਟਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਐਤਕੀ ਕਬਜ਼ਾ ਕਰ ਸਕਦੀ?
ਕੋਈ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ ਕਿਉਂ? ਸਾਰੇ ਪਾਰਟੀਆਂ ਆਪਦਾ ਦਾਅਵਾ ਕਰ ਰਹੀਆਂ ਵੀ ਅਸੀਂ ਆਪਦਾ ਵਿਕਾਸ ਕੀਤਾ ਸੀ, ਉਹ ਕੀਤਾ। ਕੀ ਲੱਗਦਾ ਵੀ ਵੋਟਰ ਵੀ ਸਾਇਲੈਂਟ ਹੋ ਗਏ? ਤਾਂ ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਿਹੜੇ ਵਿਊ ਲਏ ਸੀ ਲੋਕਾਂ ਦੇ, ਉਹ ਆਪਾਂ ਬਾਜ਼ਾਰ ਵਾਲੀ ਸਾਈਡ ਲਏ ਸੀ, ਹੁਣ ਆਪਾਂ ਹੈਗੇ ਆ ਪਿੰਡ ਵਾਲੇ ਪਾਸੇ। ਤਲਵੰਡੀ ਭਾਈ ਚ ਦੋ ਹੈਗੇ, ਇੱਕ ਬਾਜ਼ਾਰ ਤੇ ਇੱਕ ਪਿੰਡ। ਪਿੰਡ ਵਾਲੇ ਪਾਸੇ ਆ, ਲੋਕਾਂ ਦੇ ਵਿਊ ਪੁੱਛਦੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਕਿਹੜੀ ਪਾਰਟੀ ਆ ਸਕਦੀ ਆਂਦੀ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੋਹਿਤ ਕੁਮਾਰ ਗਾਬਾ ਜੀ।
ਬਾਬਾ ਸਾਹਿਬ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਫਿਰੋਜ਼ਪੁਰ ਤੋਂ ਕੀ ਲੱਗਦਾ ਕਿਹੜਾ ਕੈਂਡੀਡੇਟ ਜਿਹੜਾ ਬਾਜੀ ਮਾਰ ਸਕਦਾ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਬਿਲਕੁਲ।
ਸ਼ੋਰ ਆ ਵੀ ਆਮ ਆਦਮੀ ਪਾਰਟੀ ਆਊਗੀ?
ਸ਼ੋਰ ਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਜੋ ਕਿ ਸਾਡੇ ਇਲਾਕੇ ਦੇ ਵਿੱਚ ਰਜਨੀਸ਼ ਦਹੀਆ ਜੀ ਜੋ ਹੈਗੇ ਆ, ਬਹੁਤ ਵਧੀਆ ਉਹਨਾਂ ਦਾ ਕੰਮਕਾਰ ਆ। ਜੋ ਵੀ ਆ, ਸਾਡੀ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ।
ਬਿਲਕੁਲ ਸਹੀ ਗੱਲ ਆ, ਪਰ ਅਸੀਂ ਲੋਕਾਂ ਦੇ ਵਿਊ ਪੁੱਛ ਕੇ ਆਏ, ਕਹਿੰਦੇ ਦਹੀਆ ਸਾਹਿਬ ਨੇ ਦੋ ਮੁੱਦੇ ਚੱਕੇ ਸੀਗੇ, ਅੱਡਾ ਰੋੜੀ ਦਾ ਤੇ ਬੱਸ ਸਟੈਂਡ ਦਾ, ਉਹ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਲੋਕ ਪਰੇਸ਼ਾਨ ਬਹੁਤ, ਮਤਲਬ ਕਿ ਗੁੱਸੇ।
ਇੱਦਾਂ ਜੀ, ਮੰਨ ਕੇ ਚੱਲੋ ਆਪਾਂ ਅੱਜ ਕੋਈ ਬਿਜ਼ਨਸ ਕਰਦੇ ਆ, 5 ਲੱਖ ਲਾ ਕੇ ਆਪਾਂ ਕਹਿ ਦਈਏ ਵੀ ਬਿਜ਼ਨਸ ਇੱਕੋ ਦਮ ਚੱਲ ਪਏ, ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਠੀਕ ਹੋ ਜਾਊਗਾ। ਜੋ ਉਹਨਾਂ ਨੇ ਕਿਹਾ ਉਹ ਕਰਕੇ ਵਿਖਾਉਣਗੇ, ਜਿਹੜੀ ਮੇਨ ਗੱਲ ਆ।
ਤੁਹਾਡਾ ਕਹਿਣ ਦਾ ਮਤਲਬ ਸਮਾਂ ਲੱਗ ਸਕਦਾ, ਕੰਮ ਹੋਊਗਾ?
ਉਹ ਕੰਮ ਜ਼ਰੂਰ ਹੋਊਗਾ, 100% ਹੋਊਗਾ।
ਸੋ ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ, ਸਮਾਂ ਲੱਗ ਸਕਦਾ, ਕੰਮ ਜ਼ਰੂਰ ਹੋਊਗਾ। ਸਾਡੇ ਨਾਲ ਹੋਰ ਭਾਈ ਸਾਹਿਬ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਪੁੱਛਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਭਾਜੀ ਤੁਹਾਡਾ?
ਹਰਜਿੰਦਰ ਸਿੰਘ।
ਭਾਜੀ, ਲੋਕ ਸਭਾ ਦੀਆਂ ਵੋਟਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਐਤਕੀ ਕਬਜ਼ਾ ਕਰ ਸਕਦੀ?
ਕੋਈ ਕਹਿ ਨਹੀਂ ਸਕਦੇ ਜੀ।
ਕਹਿ ਨਹੀਂ ਸਕਦੇ ਕਿਉਂ? ਸਾਰੇ ਪਾਰਟੀਆਂ ਆਪਦਾ ਦਾਅਵਾ ਕਰ ਰਹੀਆਂ ਵੀ ਅਸੀਂ ਆਪਦਾ ਵਿਕਾਸ ਕੀਤਾ ਸੀ, ਉਹ ਕੀਤਾ। ਕੀ ਲੱਗਦਾ ਵੀ ਵੋਟਰ ਵੀ ਸਾਇਲੈਂਟ ਹੋ ਗਏ?
ਕੋਈ ਕਹਿ ਨਹੀਂ ਸਕਦੇ, ਐਤਕੀ ਨਾ ਕਿਤੇ ਹਾਲ ਚਾਲ ਜੀ ਪਈ ਪਈ ਆ, ਕੋਈ ਪਤਾ ਨਹੀਂ ਲੱਗਦਾ।
ਕਹਿਣ ਦਾ ਮਤਲਬ ਐਤਕੀ ਕੋਈ ਠੰਡਾ ਹੀ ਆ ਵਾ।
ਕੋਈ ਪਤਾ ਨਹੀਂ ਕਿੱਧਰ ਕਿੱਧਰ ਜਾ, ਕੋਈ ਪਤਾ ਨਹੀਂ।
ਸੋ ਇਹਨਾਂ ਦਾ ਕਹਿਣਾ ਕਿ ਹਜੇ ਵੋਟਰ ਸਾਇਲੈਂਟ ਬੈਠੇ ਆ। ਹੋਰ ਵੀ ਹੈਗੇ ਆ ਬਾਈ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਕਾਰੀ ਲੈਂਦੇ ਉਹਨਾਂ ਤੋਂ। ਸਾਡੇ ਨਾਲ ਭਾਈ ਸਾਹਿਬ ਹੈਗੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਭਾਈ?
ਸੰਜੀਵ ਕੁਮਾਰ।
ਸੰਜੀਵ ਕੁਮਾਰ ਜੀ, ਆਪਣੇ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਦੇਖੋ ਜੀ, ਅੱਡੋ ਅੱਡੇ ਹਲਕੇ ਦਾ ਹਿਸਾਬ ਹੁੰਦਾ। ਸਾਡਾ ਹੈਗਾ ਫਿਰੋਜ਼ਪੁਰ ਲੋਕ ਸਭਾ ਹਲਕਾ, ਇੱਥੇ ਆਮ ਆਦਮੀ ਪਾਰਟੀ ਦਾ ਵੀ ਉਮੀਦਵਾਰ ਖੜਾ, ਕਾਂਗਰਸ ਦਾ ਵੀ ਖੜਾ, ਅਕਾਲੀ ਦਲ ਦੇ ਵੀ ਖੜਾ ਤੇ ਭਾਰਤੀ ਜਨਤਾ ਪਾਰਟੀ ਰਾਣਾ ਸੋਢੀ ਖੜਾ, ਆਜ਼ਾਦ ਵੀ ਹੈਗੇ ਉਮੀਦਵਾਰ।
ਜੀ ਜੀ ਆਜ਼ਾਦ ਵੀ ਉਮੀਦਵਾਰ ਹੈਗੇ। ਕੀ ਲੱਗਦਾ ਸਰ, ਕਿਹੜੀ ਪਾਰਟੀ ਸਟਰੋਂਗ ਲੱਗਦੀ ਆ ਤੁਹਾਨੂੰ?
ਦੇਖੋ ਜੀ, ਕਈ ਵਾਰੀ ਤਾਂ ਲੋਕ ਪਾਰਟੀ ਦੇ ਮੂੰਹ ਨੂੰ ਵੋਟਾਂ ਪਾਉਂਦੇ ਆ, ਕਈ ਵਾਰੀ ਬੰਦੇ ਦੇ ਮੂੰਹ ਨੂੰ ਵੋਟਾਂ ਪਾਉਂਦੇ ਆ, ਠੀਕ ਹੈ ਨਾ। ਇੱਥੇ ਮੇਰੇ ਹਿਸਾਬ ਨਾਲ ਜੇ ਰਵਿੰਦਰ ਆਂਵਲਾ ਕਾਂਗਰਸ ਪਾਰਟੀ ਦਾ ਖੜਾ ਹੁੰਦਾ ਤੇ ਬਹੁਤ ਜ਼ਿਆਦਾ ਕਾਮਯਾਬ ਮਾਰ ਜਾਣੀ ਸੀ, ਪਰ ਸ਼ੇਰ ਸਿੰਘ ਘੁਬਾਏ ਦਾ ਵੀ ਚੰਗਾ ਪੱਖ ਹੈ, ਕਿਉਂਕਿ ਉਹ ਵੀ ਆਪਣੀ ਉੱਧਰੋਂ ਬਹੁਤ ਵੋਟ ਲੈ ਕੇ ਤੁਰਦਾ, ਅਨੁਮਾਨ ਉਹਦਾ ਹੈਗਾ
ਜੀ। ਕਹਿਣ ਦਾ ਮਤਲਬ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ।
ਵੀ ਕਾਂਗਰਸ ਪਾਰਟੀ ਦਾ ਜ਼ਿਆਦਾ ਲੱਗਦਾ ਹੈ।
ਓਕੇ ਸਰ, ਇਹਨਾਂ ਦਾ ਵੀ ਬਿਲਕੁਲ ਬਹੁਤ ਵਧੀਆ ਜੀ। ਇਹਨਾਂ ਦੇ ਕਹਿਣ ਦਾ ਮਤਲਬ ਕਿ ਸ਼ੇਰ ਸਿੰਘ ਘੁਬਾਇਆ ਜੀ ਵੀ ਜਿਹੜੇ ਬਹੁਤ ਸਟਰੋਂਗ ਕੈਂਡੀਡੇਟ ਹੈਗੇ ਆ ਤੇ ਉਹਨਾਂ ਦੀ ਜ਼ਿਆਦਾ ਮਤਲਬ ਕਿ ਹੈਗੀ ਆ। ਗੱਲਬਾਤ ਕਰਦੇ ਆ, ਆਪਣੇ ਨਾਲ ਹੋਰ ਮਿੱਤਰ ਹੈਗੇ ਆ, ਸੱਜਣ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਜੋਨੀ ਢੀਂਗੜਾ ਜੀ।
ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਦੇ ਸਿਰ ਤੇ ਜਿੱਤ ਦਾ ਤਾਜ ਝੁਕੂਗਾ?
ਸਾਰਿਆਂ ਦਾ ਹੀ ਹੈ ਜੀ ਜ਼ੋਰ, ਦੇਖਦੇ ਹਾਂ ਹੁਣ ਕੀ ਬਣਦਾ ਕੀ ਨਹੀਂ।
ਉਹ ਸਾਰਿਆਂ ਦਾ ਫਿਰ ਵੀ ਇੱਕ ਹੁੰਦਾ ਨਾ ਵੀ ਲੋਕਾਂ 'ਚ ਉਤਸ਼ਾਹ ਹੁੰਦਾ, ਜਿਵੇਂ ਪਹਿਲਾਂ ਬਦਲਾਅ ਬਦਲਾਅ, ਐਤਕੀ ਕੀ ਲੱਗਦਾ?
ਐਤਕੀ ਅਕਾਲੀ ਦਲ ਕਾਂਗਰਸ ਦੇ ਵਿੱਚ ਲੱਗਦਾ ਜੀ। ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਵੀ ਆਪ ਵਾਲੇ ਦੌੜ ਤੋਂ ਪਿੱਛੇ ਆ?
ਨਹੀਂ, ਆਪ ਵਾਲੇ ਬਾਹਰ ਹੈ ਜੀ ਗੇਮ।
ਸੋ ਇਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਇਸ ਦੌੜ ਵਿੱਚੋਂ ਬਾਹਰ ਆ, ਸਿਰਫ ਕਾਂਗਰਸ ਤੇ ਅਕਾਲੀ ਦਲ ਦਾ ਜਿਹੜਾ ਜ਼ੋਰ ਹੈਗਾ। ਸਾਡੇ ਨਾਲ ਉਹ ਲੋਕ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਵਿਊ ਲੈਂਦੇ ਆ, ਉਹਨਾਂ ਤੋਂ ਜਾਣਕਾਰੀ ਲੈਂਦੇ ਆ, ਪੁੱਛਦੇ ਆ ਜਾਣਕਾਰੀ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ? ਕੀ ਨਾਮ ਭਾਈ ਤੁਹਾਡਾ?
ਨਰਿੰਦਰ ਕੁਮਾਰ ਖੁੱਲਰ।
ਖੁੱਲਰ ਸਾਹਿਬ, ਵੋਟਾਂ ਆ ਰਹੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰ ਸਕਦੀ?
ਇੱਥੇ ਇਸ ਟਾਈਮ ਸਾਰੀਆਂ ਪਾਰਟੀਆਂ ਬਰਾਬਰ ਬਰਾਬਰ ਦੇ ਚੱਲ ਰਹੀ ਹੈ ਜੀ। ਲੋਕੀ ਇੰਨੇ ਕੁ ਜ਼ਿਆਦਾ ਕਿ ਚੁੱਪ ਹੈ ਤੇ ਸੰਤੁਸ਼ਟ ਹੈ। ਅੱਗੇ ਲੋਕੀ ਬਦਲਦੇ ਸੀ, ਹੁਣ ਲੀਡਰ ਇਕੱਲੇ ਬਦਲਦੇ।
ਤੁਹਾਡਾ ਕਹਿਣ ਦਾ ਮਤਲਬ ਆਪਣਾ ਲੀਡਰ ਬਦਲ ਸੀ ਕਿ ਵੋਟਰ ਬਦਲ ਰਿਹਾ?
ਹਾਂ, ਨਾ ਜੀ ਨਾ, ਹੁਣ ਵੋਟਰ ਆਪਦੇ ਸਟੈਂਡ ਤੇ ਖੜੇ ਆ, ਓਨਲੀ ਲੀਡਰ ਹੀ ਬਦਲ ਰਹੇ।
ਕਹਿੰਦਾ ਲੀਡਰਾਂ ਦਾ ਕੋਈ ਸਟੈਂਡ ਨਹੀਂ ਰਹਿ ਗਿਆ।
ਲੀਡਰਾਂ ਨਾਲ ਕੋਈ ਸਟੈਂਡ ਨਹੀਂ ਲੈ ਰਿਹਾ।
ਕਹਿਣ ਦਾ ਮਤਲਬ ਲੀਡਰ ਡੱਡੂ ਟਪੂਸੀ ਕਿਤੇ ਉੱਧਰ ਕਿਤੇ ਉੱਧਰ, ਤੇ ਵੋਟਰ ਫਿਰ ਐਤਕੀ
ਹਾਂਜੀ। ਵੋਟਰ ਐ ਚੁੱਪ ਚਪੀਤੇ ਬੈਠੇ ਜੀ, ਤਾਂ ਆਉਣ ਵਾਲਾ ਸਮਾਂ ਹੀ ਦੱਸੂ 4 ਜੂਨ ਕੀ ਕਹਿੰਦੇ ਪੱਤੇ ਪੱਤੇ ਖੋਲਦੇ।
ਕਹਿਣ ਦਾ ਮਤਲਬ ਵੋਟਰ ਵੀ ਸਿਆਣੇ ਹੋ ਗਏ।
ਹਾਂਜੀ। ਵੋਟਰ ਤਾਂ ਬਹੁਤ ਜ਼ਿਆਦਾ ਸਿਆਣੇ ਕਰਤੇ ਲੀਡਰਾਂ ਨੇ ਖੁਦ ਹੀ ਜੀ, ਕਿਉਂਕਿ ਲੋਕਾਂ ਨੂੰ ਪੂਰੀ ਸਹੂਲਤ ਨਹੀਂ ਮਿਲੀ ਤੇ ਲੋਕੀ ਚੁੱਪ ਕਰਕੇ ਬੈਠ ਗਏ।
ਵਾਹ ਜੀ ਵਾਹ, ਲੀਡਰ ਨੇ ਬਹੁਤ ਵਧੀਆ ਜੀ। ਸੋ ਇਹਨਾਂ ਨੇ ਕਹਿਣਾ ਕਿ ਲੀਡਰਾਂ ਨੇ ਹੀ ਵੋਟਰ ਸਿਆਣੇ ਕਰਤੇ ਆ। ਬਹੁਤ ਵਧੀਆ ਇਹਨਾਂ ਨੇ ਆਨਸਰ ਦਿੱਤਾ। ਆਪਣੇ ਨਾਲ ਹੋਰ ਹੈਗੇ ਆ ਭਾਈ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਤੁਹਾਡਾ ਜੀ?
ਮਹਿੰਦਰ ਸਿੰਘ।
ਸਰ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰ ਸਕਦੀ?
ਜਿਹੜੀ ਮਰਜ਼ੀ ਆ ਜਾਏ, ਸਾਡੇ ਵਾਸਤੇ ਇੱਕੋ ਹੀ।
ਨਹੀਂ ਸਰ, ਫਿਰ ਵੀ ਹੁੰਦਾ ਨਾ ਜਿਵੇਂ ਲੋਕਾਂ ਦਾ ਪਹਿਲਾਂ ਅਸੀਂ ਬਦਲਾਅ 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 ਦੇਖ ਲਿਆ, ਹੁਣ ਕੀ ਲੱਗਦਾ ਵੀ ਲੋਕ ਕਿਹੜੀ ਪਾਰਟੀ ਦੇ ਸਿਰ ਤੇ ਤਾਜ ਰੱਖਦਾ?
ਹੁਣ ਬਦਲਾਅ ਵਾਲੀ ਕੋਈ ਗੱਲ ਨਹੀਂ, ਪਤਾ ਨਹੀਂ ਲਾਟਰੀ ਨਿਕਲਣੀ ਜਿਹਦੀ ਨਿਕਲੇ।
ਅੱਛਾ ਜੀ, ਬਦਲਾਅ ਵਾਲਾ ਖਤਮ ਹੋ ਗਿਆ ਕੰਮ ਜੀ?
ਖਤਮ ਹੋ ਗਿਆ ਕੰਮ।
ਕੀ ਕਾਰਨ ਹੋ ਗਿਆ ਜੀ?
ਲੋਕਾਂ ਦਾ ਚਾਅ ਲਹਿ ਗਿਆ ਆਪ ਤੋਂ।
ਅੱਛਾ ਜੀ, ਚਾਅ ਲਹਿ ਗਿਆ। ਕਿਉਂ ਐਡੀ ਛੇਤੀ ਗੱਲ ਚਾਅ ਲਹਿ ਗਿਆ? ਅਜੇ ਤੱਕ ਕੰਮ ਹੀ ਬਹੁਤ ਕੀਤੇ ਜੀ ਅਸੀਂ।
ਕੰਮ ਤਾਂ ਕੋਈ ਨਹੀਂ ਕੀਤਾ, ਕੀ ਕੀਤਾ ਕੰਮ?
ਵੈਸੇ ਸਾਰੇ ਹੀ ਕਹਿੰਦੇ ਆ ਜੀ ਸ਼ਹਿਰ ਵਿੱਚ ਕੋਈ ਕੰਮ ਨਹੀਂ ਹੋਏਗਾ, ਵਿਕਾਸ ਨਹੀਂ ਹੋਏਗਾ, ਲੋਕ ਸਾਰੇ ਹੀ ਦੁਖੀ ਹੋ ਗਏ। ਕਿਉਂ ਹੋ ਗਏ ਐਡੀ ਛੇਤੀ ਦੁਖੀ?
ਕੋਈ ਕੰਮ ਨਹੀਂ।
ਕੀ ਲੱਗਦਾ ਤੁਹਾਨੂੰ ਫਿਰ ਜੀ ਐਤਕੀ?
ਵੇਖੋ ਪਾਰਟੀ ਕਿਹਦੀ ਲਾਟਰੀ ਨਿਕਲਦੀ।
ਕਿਹਦੇ ਸਿਰ ਤੇ ਜਨਤਾ ਜਿੱਤ ਦਾ ਸਿਹਰਾ?
ਤਾਜ ਰੱਖਦੀ ਹੈ ਸਿਰ ਤੇ।
ਇਹਨਾਂ ਦਾ ਕਹਿਣ ਦਾ ਮਤਲਬ ਵਾਕਈ ਜੀ ਵੋਟਰ ਸਾਰੇ ਸਾਇਲੈਂਟ ਆ।